ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਬਿਧ ਪਾਈਐ। ਕਿਵੇਂ ਪਾਇਆ ਜਾਵੇ ਉਸ ਪਰਮਾਤਮਾ ਨੂੰ ਜਿਹੜਾ ਅਗੰਮ ਪੁਰਖ ਹੈ? ਇਸ ਸਵਾਲ ਦਾ ਜਵਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 644ਵੇਂ ਅੰਗ ਤੇ ਬਿਰਾਜਮਾਨ ਗੁਰਬਾਣੀ ਦੇ ਵਿੱਚੋਂ ਸਾਨੂੰ ਮਿਲੇਗਾ। ਨਾਲ ਹੀ ਕੋਹਲੂ ਦੇ ਵਿੱਚ ਸਰੀਰ ਨੂੰ ਪੀੜੇ ਜਾਣ ਤੇ ਲਹੂ ਦੀ ਇੱਕ ਬੂੰਦ ਵੀ ਨਾ ਨਿਕਲਣਾ, ਇਸ ਸੰਕਲਪ ਦਾ ਵੀ ਜ਼ਿਕਰ ਹੈ। ਗੁੰਝਲਦਾਰ ਜਿਹੀ ਗੱਲ ਹੈ, ਸਮਝਣ ਦੀ ਕੋਸ਼ਿਸ਼ ਕਰਾਂਗੇ ਸੌਖੇ ਸ਼ਬਦਾਂ ਵਿੱਚ। ਆਓ ਸ਼ੁਰੂ ਕਰੀਏ।
Religion Outlook.
ਸ਼ਲੋਕ ਮਹਿਲਾ ਤੀਜਾ। ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਚ ਨਾਮ ਚਿਤ ਲਾਇਆ। ਮਾਇਆ ਮਮਤਾ ਤੋਂ ਭਾਵ ਮਾਇਆ ਦੀ ਅਪਣੱਤ, ਐਸੇ ਖਿਆਲ ਕਿ ਇਹ ਸ਼ੈ ਮੇਰੀ ਹੈ, ਇਹ ਧਨ ਮੇਰਾ ਹੈ, ਤੇ ਜਿਸ ਚੀਜ਼ ਨੂੰ ਬੰਦਾ ਆਪਣੀ ਸਮਝਦਾ ਹੋਵੇ ਉਹਦੇ ਖੁੱਸ ਜਾਣ ਦਾ ਡਰ, ਉਹਦੇ ਖੁੱਸ ਜਾਣ ਦੀ ਚਿੰਤਾ ਬਣੀ ਰਹਿਣੀ, ਇਹ ਹੈ ਮਾਇਆ ਦੀ ਅਪਣੱਤ। ਗੁਰੂ ਸਾਹਿਬ ਕਹਿੰਦੇ ਮਾਇਆ ਮਮਤਾ ਮੋਹਣੀ, ਕਿ ਇਹ ਜਿਹੜੀ ਮਾਇਆ ਦੀ ਅਪਣੱਤ ਹੈ ਇਹ ਮਨ ਨੂੰ ਮੋਹਣ ਵਾਲੀ ਹੈ। ਜਿਨ ਵਿਣ ਦੰਤਾਂ ਜਗ ਖਾਇਆ, ਇਹ ਮਾਇਆ ਦੀ ਮਮਤਾ ਨੇ, ਮਾਇਆ ਦੀ ਅਪਣੱਤ ਨੇ ਬਿਨਾਂ ਦੰਦਾਂ ਤੋਂ ਹੀ ਇਸ ਸੰਸਾਰ ਨੂੰ ਖਾਧਾ ਹੋਇਆ, ਨਿਗਲਿਆ ਹੋਇਆ। ਮਨਮੁਖ ਖਾਧੇ, ਜਿਹੜੇ ਮਨਮੁਖ ਨੇ ਉਹ ਇਸ ਮਾਇਆ ਦੀ ਅਪਣੱਤ ਵੱਲੋਂ ਖਾਧੇ ਜਾਂਦੇ ਨੇ, ਇਹਦੀ ਪਕੜ 'ਚ ਆ ਜਾਂਦੇ ਨੇ, ਮਾਇਆ ਦੇ ਵਿੱਚ ਗ੍ਰਸੇ ਜਾਂਦੇ ਨੇ। ਗੁਰਮੁਖ ਉਬਰੇ, ਪਰ ਜਿਹੜੇ ਗੁਰਮੁਖ ਨੇ, ਜਿਨ੍ਹਾਂ ਨੇ ਸੱਚੇ ਨਾਮ ਦੇ ਵਿੱਚ ਆਪਣਾ ਚਿੱਤ ਜੋੜਿਆ ਹੋਇਆ ਹੈ, ਉਹ ਇਹਦੀ ਪਕੜ ਤੋਂ ਬਚ ਜਾਂਦੇ ਨੇ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨ ਵਸਾਇਆ।
ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸੰਸਾਰ ਕਮਲਾ ਹੋਇਆ ਭਟਕਦਾ ਫਿਰਦਾ ਹੈ। ਬਿਨ ਨਾਮੈ ਜਗ ਕਮਲਾ ਫਿਰੈ। ਆਮ ਤੌਰ ਤੇ ਇਸ ਗੱਲ ਦੇ ਵੱਲ ਸਾਡਾ ਧਿਆਨ ਵੀ ਨਹੀਂ ਜਾਂਦਾ। ਇੱਧਰ ਨੂੰ ਧਿਆਨ ਵੀ ਉਦੋਂ ਹੀ ਜਾਂਦਾ ਹੈ ਜਦੋਂ ਅਸੀਂ ਗੁਰੂ ਦੇ ਲੜ ਲੱਗਦੇ ਹਾਂ, ਗੁਰਮੁਖ ਨਦਰੀ ਆਇਆ। ਜਦੋਂ ਅਸੀਂ ਗੁਰਮੁਖੀ ਹੋ ਜਾਈਏ, ਗੁਰੂ ਦੇ ਸਨਮੁਖ ਹੋ ਜਾਈਏ, ਫਿਰ ਸਾਨੂੰ ਨਜ਼ਰ ਦੇ ਵਿੱਚ ਪੈਂਦਾ ਕਿ ਸੰਸਾਰ ਕਿਸ ਤਰ੍ਹਾਂ ਮਾਇਆ ਦੀ ਪਕੜ ਦੇ ਵਿੱਚ ਆਇਆ ਹੋਇਆ ਹੈ, ਕਿਵੇਂ ਕਮਲਾ ਹੋਇਆ ਭਟਕਦਾ ਫਿਰਦਾ ਹੈ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਮਾਇਆ ਦੇ ਕਜ਼ੀਏ ਕਰਦਿਆਂ ਮਨੁੱਖਾ ਜਨਮ ਸਫਲ ਗਵਾ ਲੈਂਦਾ ਹੈ ਤੇ ਸੁੱਖਾਂ ਦਾ ਦਾਤਾ ਪ੍ਰਮਾਤਮਾ ਦਾ ਨਾਮ ਮਨ ਦੇ ਵਿੱਚ ਨਹੀਂ ਵਸਾਉਂਦਾ। ਪਰ ਇਹਦੇ ਆਪਣੇ ਵੱਸ ਦੀ ਗੱਲ ਵੀ ਨਹੀਂ ਹੈ। ਨਾਨਕ ਨਾਮ ਤਿਨਾ ਕਉ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਹੇ ਨਾਨਕ, ਨਾਮ ਉਹਨਾਂ ਮਨੁੱਖਾਂ ਨੂੰ ਹੀ ਮਿਲਦਾ ਹੈ ਜਿਨ੍ਹਾਂ ਦੇ ਹਿਰਦੇ ਵਿੱਚ ਮੁੱਢ ਤੋਂ ਕੀਤੇ ਕਰਮਾਂ ਦੇ ਅਨੁਸਾਰ ਸੰਸਕਾਰ ਰੂਪ ਲੇਖ ਉੱਕਰ ਕੇ ਪ੍ਰਭੂ ਨੇ ਰੱਖ ਦਿੱਤਾ ਹੈ। ਮਹਿਲਾ ਤੀਜਾ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨ ਪਾਇਆ। ਜਿਉ ਕਸਤੂਰੀ ਮਿਰਗ ਨਾ ਜਾਣੈ, ਭ੍ਰਮ ਦਾ ਭਰਮ ਭੁਲਾਇਆ। ਹਰੇਕ ਸਰੀਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗ੍ਰੰਥੀਆਂ ਹੁੰਦੀਆਂ, ਗਲੈਂਡਸ। ਹਰ ਇੱਕ ਗ੍ਰੰਥੀ ਦਾ ਆਪਣਾ ਇੱਕ ਕੰਮ ਹੈ। ਇਸੇ ਤਰ੍ਹਾਂ ਹੀ ਹਿਰਨ ਦੇ ਸਰੀਰ ਦੇ ਵਿੱਚ ਵੀ ਇੱਕ ਗ੍ਰੰਥੀ ਹੁੰਦੀ ਹੈ, ਖਾਸ ਤੌਰ ਤੇ ਕਸਤੂਰੀ ਹਿਰਨ। ਉਸ ਗ੍ਰੰਥੀ ਦੇ ਵਿੱਚੋਂ ਇੱਕ ਖੁਸ਼ਬੂ ਉਤਪੰਨ ਹੁੰਦੀ ਹੈ। ਉਹ ਖੁਸ਼ਬੂ ਹਿਰਨ ਨੂੰ ਚੰਗੀ ਲੱਗਦੀ ਹੈ, ਪਰ ਉਹਨੂੰ ਇਹ ਨਹੀਂ ਪਤਾ ਕਿ ਇਹ ਉਹਦੇ ਅੰਦਰੋਂ ਹੀ ਆ ਰਹੀ ਹੈ। ਉਸ ਖੁਸ਼ਬੂ ਦੇ ਸਰੋਤ ਦੀ ਭਾਲ ਦੇ ਵਿੱਚ ਹਿਰਨ ਇੱਧਰ ਉੱਧਰ ਭਟਕਦਾ ਫਿਰਦਾ ਹੈ, ਪਰ ਉਹਦਾ ਸਰੋਤ ਲੱਭ ਨਹੀਂ ਪਾਉਂਦਾ, ਕਿਉਂਕਿ ਜਿੱਥੇ ਉਹ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਉੱਥੇ ਉਹ ਹੈ ਨਹੀਂ, ਤੇ ਜਿੱਥੇ ਹੈ ਉੱਥੇ ਉਹ ਲੱਭਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਕਹਿਣ ਤੋਂ ਭਾਵ ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ। ਨਾਮ ਰੂਪ ਅੰਮ੍ਰਿਤ ਵੀ ਸਾਡੇ ਹਿਰਦੇ ਘਰ ਦੇ ਵਿੱਚ ਹੀ ਹੈ। ਆਨੰਦ ਦਾ ਜਿਹੜਾ ਸਰੋਤ ਹੈ ਉਹ ਸਾਡੇ ਅੰਦਰ ਵਸਦਾ ਹੈ। ਜੇ ਜੀਵਨ ਦੇ ਵਿੱਚ ਅਸੀਂ ਆਨੰਦ ਹਾਸਲ ਕਰਨਾ ਹੈ ਤਾਂ ਉਹ ਸਾਡੇ ਅੰਦਰੋਂ ਉਤਪੰਨ ਹੋ ਸਕਦਾ ਹੈ, ਪਰ ਅਸੀਂ ਆਨੰਦ ਦੀ ਖੋਜ ਦੇ ਵਿੱਚ ਬਾਹਰ ਹੀ ਭਟਕਦੇ ਰਹਿੰਦੇ ਹਾਂ। ਸਾਨੂੰ ਲੱਗਦਾ ਹੈ ਕਿ ਦੁਨਿਆਵੀ ਤਰੱਕੀ ਦੇ ਵਿੱਚ ਹੀ ਆਨੰਦ ਹੈ, ਕਿ ਅਸੀਂ ਉੱਚੇ ਹੋ ਜਾਈਏ, ਵੱਡੇ ਹੋ ਜਾਈਏ, ਅਮੀਰ ਹੋ ਜਾਈਏ, ਉਹਦੇ ਵਿੱਚ ਹੀ ਆਨੰਦ ਹੈ। ਅਸੀਂ ਬਿਲਕੁਲ ਉਸ ਹਿਰਨ ਵਾਂਗੂ ਵਿਵਹਾਰ ਕਰਦੇ ਹਾਂ, ਖੁਸ਼ਬੂ ਜਿਹਦੇ ਅੰਦਰੋਂ ਉਤਪੰਨ ਹੋ ਰਹੀ ਹੈ ਤੇ ਖੁਸ਼ਬੂ ਦੇ ਸਰੋਤ ਨੂੰ ਉਹ ਬਾਹਰ ਲੱਭਦਾ ਫਿਰਦਾ ਹੈ। ਆਨੰਦ ਸਾਡੇ ਅੰਦਰ ਭਰਿਆ ਪਿਆ ਤੇ ਅਸੀਂ ਆਨੰਦ ਨੂੰ ਬਾਹਰ ਲੱਭਦੇ ਫਿਰਦੇ ਹਾਂ। ਨਤੀਜਾ ਕੀ ਨਿਕਲਦਾ ਹੈ? ਅੰਮ੍ਰਿਤ ਤਜ ਬਿਖ ਸੰਗ੍ਰਹਿ, ਕਰਤੈ ਆਪ ਖੁਆਇਆ। ਅਸੀਂ ਨਾਮ ਅੰਮ੍ਰਿਤ ਨੂੰ ਛੱਡ ਕੇ ਮਾਇਆ ਰੂਪੀ ਵਿਉ ਇਕੱਠਾ ਕਰਦੇ ਰਹਿੰਦੇ ਹਾਂ, ਪਰ ਸਾਡੇ ਵੱਸ ਦੀ ਵੀ ਗੱਲ ਨਹੀਂ। ਕਰਤਾਰ ਨੇ ਪਿਛਲੇ ਕੀਤੇ ਅਨੁਸਾਰ ਜੀਵ ਨੂੰ ਆਪ ਹੀ ਸਹੀ ਮਾਰਗ ਤੋਂ ਖੁੰਝਾਇਆ ਹੁੰਦਾ ਹੈ। ਕਰਤੈ ਆਪ ਖੁਆਇਆ। ਗੁਰਮੁਖ ਵਿਰਲੇ ਸੋਝੀ ਪਈ, ਤਿਨਾ ਅੰਦਰ ਬ੍ਰਹਮ ਦਿਖਾਇਆ। ਤਨ ਮਨ ਸ਼ੀਤਲ ਹੋਇਆ ਰਸਨਾ, ਹਰ ਸਾਦ ਆਇਆ। ਵਿਰਲੇ ਗੁਰਮੁਖਾਂ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ। ਉਹਨਾਂ ਨੂੰ ਹਿਰਦੇ 'ਚ ਵਸਦਾ ਪ੍ਰਮਾਤਮਾ ਦਿਸ ਪੈਂਦਾ ਹੈ। ਉਹਨਾਂ ਦਾ ਮਨ ਤੇ ਸਰੀਰ ਠੰਡੇ ਠਾਰ ਹੋ ਜਾਂਦੇ ਨੇ। ਆਪਣੀ ਜੀਭ ਦੇ ਨਾਲ ਪ੍ਰਮਾਤਮਾ ਦਾ ਨਾਮ ਜਪ ਜਪ ਕੇ ਉਹਨਾਂ ਨੂੰ ਸਵਾਦ ਆ ਜਾਂਦਾ ਹੈ। ਸ਼ਬਦੇ ਹੀ ਨਾਉ ਉਪਜੈ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੈ ਸਭ ਜਗ ਬੌਰਾਨਾ, ਬਿਰਥਾ ਜਨਮ ਗਵਾਇਆ। ਸਤਿਗੁਰੂ ਦੇ ਸ਼ਬਦ ਦੇ ਨਾਲ ਹੀ ਨਾਮ ਦਾ ਅੰਗੂਰ ਹਿਰਦੇ ਦੇ ਵਿੱਚ ਉੱਗਦਾ ਹੈ ਤੇ ਸ਼ਬਦ ਦੇ ਰਾਹੀਂ ਹੀ ਹਰੀ ਦੇ ਨਾਲ ਮੇਲ ਹੁੰਦਾ ਹੈ। ਸ਼ਬਦ ਤੋਂ ਬਿਨਾਂ ਸਾਰਾ ਸੰਸਾਰ ਪਾਗਲ ਹੋਇਆ ਪਿਆ ਹੈ, ਮਨੁੱਖਾ ਜਨਮ ਵਿਅਰਥ ਗਵਾਉਂਦਾ ਹੈ। ਸ਼ਬਦ ਤੋਂ ਭਾਵ ਹੈ ਗੁਰੂ ਦੀਆਂ ਸਿੱਖਿਆਵਾਂ। ਜੇਕਰ ਕੋਈ ਕੁਰਾਹੇ ਪਿਆ ਹੈ ਤੇ ਉਹਨੇ ਸਿੱਧੇ ਰਾਹ ਤੇ ਆਉਣਾ ਹੈ ਤਾਂ ਕੋਈ ਜ਼ਰੀਆ ਲੱਗਦਾ ਹੈ, ਤੇ ਉਹ ਜ਼ਰੀਆ ਗੁਰੂ ਦਾ ਸ਼ਬਦ ਹੈ, ਜਿਹੜਾ ਮਨਮੁਖਾਂ ਨੂੰ ਗੁਰਮੁਖ ਬਣਾ ਦਿੰਦਾ ਹੈ, ਮਾਇਆ ਦੇ ਮੋਹ 'ਚ ਡੁੱਬਿਆਂ ਹੋਇਆਂ ਨੂੰ ਪ੍ਰਭੂ ਦੇ ਪ੍ਰੇਮ ਦੇ ਵਿੱਚ ਲਾ ਦਿੰਦਾ ਹੈ। ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਅਸਲ ਅੰਮ੍ਰਿਤ ਗੁਰੂ ਦਾ ਸ਼ਬਦ ਹੈ। ਹੇ ਨਾਨਕ, ਗੁਰੂ ਦਾ ਸ਼ਬਦ ਹੀ ਆਤਮਿਕ ਜੀਵਨ ਦੇਣ ਵਾਲਾ ਜਲ ਹੈ, ਜੋ ਸਤਿਗੁਰੂ ਦੇ ਸਨਮੁਖ ਮਨੁੱਖ ਨੂੰ ਮਿਲਦਾ ਹੈ। ਪੌੜੀ। ਸੋ ਹਰ ਪੁਰਖ ਅਗੰਮ ਹੈ, ਕਹੋ ਕਿਤ ਬਿਧ ਪਾਈਐ। ਤਿਸ ਰੂਪ ਨਾ ਰੇਖ ਅਦ੍ਰਿਸ਼ਟ, ਕਹੋ ਜਨ ਕਿਉ ਧਿਆਈਐ।
ਹੇ ਭਾਈ ਦੱਸ, ਉਹ ਹਰੀ, ਉਹ ਪ੍ਰਮਾਤਮਾ ਜੋ ਅਗੰਮ ਪੁਰਖ ਹੈ, ਕਿਤ ਬਿਧ ਪਾਈਐ, ਕਿਸ ਤਰ੍ਹਾਂ ਮਿਲ ਸਕਦਾ ਹੈ? ਤਿਸ ਰੂਪ ਨਾ ਰੇਖ ਅਦ੍ਰਿਸ਼ਟ। ਉਸ ਪ੍ਰਮਾਤਮਾ ਦਾ ਕੋਈ ਰੂਪ ਨਹੀਂ, ਕੋਈ ਰੇਖ ਨਹੀਂ, ਉਹ ਅਦ੍ਰਿਸ਼ਟ ਵੀ ਹੈ, ਦਿਖਦਾ ਵੀ ਨਹੀਂ। ਕਹੋ ਜਨ ਕਿਉ ਧਿਆਈਐ। ਹੇ ਭਾਈ ਦੱਸ, ਉਸ ਪ੍ਰਮਾਤਮਾ ਨੂੰ ਕਿਵੇਂ ਸਿਮਰੀਏ? ਨਿਰੰਕਾਰ ਨਿਰੰਜਨ ਹਰ, ਅਗੰਮ ਕਿਆ ਕਹਿ ਗੁਣ ਗਾਈਐ। ਉਹ ਨਿਰੰਕਾਰ ਹੈ, ਸ਼ਕਲ ਤੋਂ ਬਿਨਾਂ ਹੈ, ਨਿਰੰਜਨ ਹੈ, ਮਾਇਆ ਤੋਂ ਰਹਿਤ ਹੈ, ਅਗੰਮ ਹੈ, ਪਹੁੰਚ ਤੋਂ ਪਰੇ ਹੈ। ਕਿਆ ਕਹਿ ਗੁਣ ਗਾਈਐ। ਹੇ ਭਾਈ ਦੱਸ, ਕੀ ਆਖ ਕੇ ਉਹਦੀ ਸਿਫਤ ਸਲਾਹ ਕਰੀਏ? ਤੇ ਗੁਰੂ ਸਾਹਿਬ ਜਵਾਬ ਦਿੰਦੇ ਹਨ, ਜਿਸ ਆਪ ਬੁਝਾਏ ਆਪ ਸੋ ਹਰ ਮਾਰਗ ਪਾਈਐ, ਗੁਰ ਪੂਰੈ ਵਿਖਾਲਿਆ ਗੁਰ ਸੇਵਾ ਪਾਈਐ। ਜਿਸ ਮਨੁੱਖ ਨੂੰ ਉਹ ਪ੍ਰਮਾਤਮਾ ਆਪ ਸਮਝ ਬਖਸ਼ਦਾ ਹੈ, ਉਹ ਹੀ ਪ੍ਰਭੂ ਦੇ ਰਾਹ ਤੇ ਤੁਰਦਾ ਹੈ। ਪੂਰੇ ਗੁਰੂ ਨੇ ਹੀ ਉਸ ਪ੍ਰਮਾਤਮਾ ਦਾ ਦੀਦਾਰ ਕਰਾਇਆ ਹੈ। ਗੁਰੂ ਦੀ ਦੱਸੀ ਕਾਰ ਕੀਤਿਆਂ ਹੀ ਉਹ ਮਿਲਦਾ ਹੈ। ਸੋ ਉਹ ਪ੍ਰਮਾਤਮਾ ਕਿਤ ਬਿਧ ਪਾਈਐ, ਕਿਵੇਂ ਹਾਸਲ ਕੀਤਾ ਜਾਵੇ? ਗੁਰ ਸੇਵਾ ਪਾਈਐ। ਗੁਰੂ ਦੀ ਦੱਸੀ ਕਾਰ ਕੀਤਿਆਂ ਉਹ ਪ੍ਰਮਾਤਮਾ ਮਿਲਦਾ। ਤੇ ਗੁਰੂ ਸਾਨੂੰ ਦੱਸਦਾ ਹੈ ਕਿ ਉਹਦੀ ਰਜ਼ਾ ਨੂੰ ਸਮਝੋ, ਉਹਦੇ ਹੁਕਮ ਨੂੰ ਸਮਝੋ ਕਿ ਇਹ ਸਾਰਾ ਸੰਸਾਰ ਉਸ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਤੁਰਦਾ ਪਿਆ। ਸਾਡੇ ਜੀਵਨ ਦੇ ਵਿੱਚ ਜੋ ਕੁਝ ਵੀ ਵਾਪਰਦਾ ਹੈ, ਅਸੀਂ ਜੋ ਵੀ ਸੋਚਦੇ ਹਾਂ, ਅਸੀਂ ਜਿੱਦਾਂ ਦੇ ਵੀ ਹੈਗੇ ਹਾਂ, ਉਹਦੇ ਹੁਕਮ ਅਨੁਸਾਰ ਹਾਂ। ਇਸ ਕਰਕੇ ਅਸੀਂ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹੀਏ ਤੇ ਗੁਰੂ ਦੇ ਸ਼ਬਦ ਨਾਲ ਜੁੜੇ ਰਹੀਏ। ਇਸ ਤਰ੍ਹਾਂ ਹੀ ਅਸੀਂ ਪ੍ਰਮਾਤਮਾ ਨੂੰ ਪਾ ਸਕਦੇ ਹਾਂ। ਸ਼ਲੋਕ ਮਹਿਲਾ ਤੀਜਾ। ਜਿਉ ਤਨ ਕੋਹਲੂ ਪੀੜੀਐ, ਰਤ ਨਾ ਪੂਰੀ ਡੇਹ, ਜੀਉ ਵੰਜੈ ਚੌਖਨੀਐ, ਸੱਚੇ ਸੰਦੜੈ ਨੇਹ। ਲਹੂ ਜੀਵਨ ਦੀ ਨਿਸ਼ਾਨੀ ਹੈ। ਸਰੀਰ ਦੇ ਵਿੱਚ ਲਹੂ ਵਗਦਾ ਹੈ, ਲਹੂ ਦਾ ਦੌਰਾ ਹੈ ਤਾਂ ਅਸੀਂ ਜੀਵਤ ਹਾਂ। ਤੇ ਜਦੋਂ ਲਹੂ ਸਰੀਰ ਤੋਂ ਬਾਹਰ ਵਗਦਾ ਹੈ ਜਾਂ ਫਿਰ ਸਰੀਰ ਦੇ ਅੰਦਰ ਹੀ ਐਸੀਆਂ ਥਾਵਾਂ ਤੇ ਵਗਦਾ ਜਿੱਥੇ ਉਹਨੂੰ ਨਹੀਂ ਵਗਣਾ ਚਾਹੀਦਾ, ਯਾਨੀ ਕਿ ਇੰਟਰਨਲ ਬਲੀਡਿੰਗ ਕਈ ਵਾਰ ਜਦੋਂ ਸਾਨੂੰ ਹੋ ਜਾਂਦੀ ਹੈ, ਅਜਿਹਾ ਹੁੰਦਾ ਤਾਂ ਸਾਨੂੰ ਕਸ਼ਟ ਹੁੰਦਾ, ਕਿਉਂਕਿ ਅਜਿਹਾ ਉਦੋਂ ਹੀ ਹੋਵੇਗਾ ਜਦੋਂ ਸਾਡੇ ਕੋਈ ਕੱਟ ਲੱਗ ਗਿਆ, ਕੋਈ ਸੱਟ ਲੱਗ ਗਈ, ਕੋਈ ਅੰਦਰ ਹੱਡੀ ਪਸਲੀ ਕੁਝ ਟੁੱਟ ਗਿਆ ਤੇ ਉਦੋਂ ਕਸ਼ਟ ਹੋਏਗਾ। ਸੋ ਸਰੀਰ ਦੇ ਅੰਦਰ ਲਹੂ ਵਗਦਾ ਹੈ, ਨਿਰਧਾਰਤ ਥਾਵਾਂ ਤੇ ਵਗਦਾ ਹੈ, ਰਗਾਂ 'ਚ ਵਗਦਾ ਹੈ, ਨਾੜਾਂ 'ਚ ਵਗਦਾ ਹੈ। ਉਸ ਨਿਰਧਾਰਤ ਰਸਤਿਆਂ ਤੋਂ ਇਲਾਵਾ ਜੇ ਕਿਤੇ ਲਹੂ ਵਗੇ ਤਾਂ ਸਾਨੂੰ ਕਸ਼ਟ ਹੁੰਦਾ ਹੈ। ਹੁਣ ਗੁਰੂ ਸਾਹਿਬ ਕਹਿੰਦੇ ਜਿਉ ਤਨ ਕੋਹਲੂ ਪੀੜੀਐ, ਵੀ ਸਾਡਾ ਸਰੀਰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇ, ਰਤ ਨਾ ਭੋਰੀ ਡੇਹ, ਪਰ ਅਜਿਹਾ ਕਰਨ ਤੇ ਵੀ ਖੂਨ ਦਾ ਇੱਕ ਕਤਰਾ ਵੀ ਇਹ ਸਰੀਰ ਨਾ ਦੇਵੇ। ਸੋ ਹੁਣ ਅਸੀਂ ਰੀਕੈਪ ਕਰੀਏ ਕਿ ਖੂਨ ਦੇਣਾ ਭਾਵ ਕਸ਼ਟ ਹੋਣਾ, ਤੇ ਇੱਥੇ ਗੁਰੂ ਸਾਹਿਬ ਖੂਨ ਦਾ ਭੋਰਾ ਵੀ ਨਾ ਦੇਣ ਦੀ ਗੱਲ ਕਰਦੇ ਪਏ ਨੇ। ਸੋ ਕਹਿਣ ਤੋਂ ਭਾਵ ਹੈ ਕਿ ਜੇ ਮੇਰਾ ਸਰੀਰ ਕੋਹਲੂ ਦੇ ਵਿੱਚ ਵੀ ਪੀੜਿਆ ਜਾਵੇ ਤਾਂ ਵੀ ਕਸ਼ਟ ਮਹਿਸੂਸ ਨਹੀਂ ਹੁੰਦਾ। ਜੀਉ ਵੰਝੈ ਚੌ ਖੰਨੀਐ, ਜੇ ਮੇਰੀ ਜਿੰਦ ਦੇ ਚਾਰ ਟੋਟੇ ਵੀ ਹੋ ਜਾਵਣ, ਸਰੀਰ ਕੋਹਲੂ 'ਚ ਪੀੜਿਆ ਜਾਵੇ, ਮੇਰੀ ਜਿੰਦ ਦੇ ਚਾਰ ਟੋਟੇ ਵੀ ਹੋ ਜਾਵਣ, ਪਰ ਜੇ ਸੱਚੇ ਸੰਦੜੈ ਨੇਹ, ਜੇ ਉਸ ਸੱਚੇ ਪਰਮਾਤਮਾ ਦੇ ਨਾਲ ਮੇਰਾ ਪ੍ਰੇਮ ਹੈ, ਤਾਂ ਨਾਨਕ ਮੇਲ ਨਾ ਚੁਕਈ ਰਾਤੀ ਅਤੈ ਡੇਹ, ਤਾਂ ਉਸ ਪਰਮਾਤਮਾ ਦੇ ਨਾਲੋਂ ਸਾਡਾ ਪ੍ਰੇਮ, ਸਾਡਾ ਮਿਲਾਪ ਦਿਨੇ ਜਾਂ ਰਾਤੀ ਕਦੇ ਵੀ ਨਹੀਂ ਟੁੱਟਦਾ। ਹੁਣ ਸੰਖੇਪ ਦੇ ਵਿੱਚ, ਸਾਰ ਅੰਸ਼ ਦੇ ਵਿੱਚ ਇਸ ਪੂਰੀ ਪੰਕਤੀ ਨੂੰ ਸਮਝੀਏ ਤਾਂ ਅਰਥ ਇਹ ਨਿਕਲਦਾ ਕਿ ਜੇ ਪ੍ਰਮਾਤਮਾ ਦੇ ਨਾਲ ਸਾਡਾ ਪ੍ਰੇਮ ਬਣਿਆ ਹੋਇਆ ਤਾਂ ਫਿਰ ਭਾਵੇਂ ਸਾਡੇ ਸਰੀਰ ਤੇ, ਸਾਡੀ ਰੂਹ ਤੇ ਜਿੰਨੇ ਮਰਜ਼ੀ ਕਸ਼ਟ ਆਈ ਜਾਵਣ, ਪ੍ਰਮਾਤਮਾ ਦੇ ਨਾਲੋਂ ਉਹ ਪ੍ਰੇਮ ਕਦੇ ਵੀ ਟੁੱਟਦਾ ਨਹੀਂ, ਘਟਦਾ ਨਹੀਂ, ਤੇ ਪ੍ਰਮਾਤਮਾ ਦਾ ਉਹ ਪ੍ਰੇਮ ਸਾਨੂੰ ਕਸ਼ਟ ਮਹਿਸੂਸ ਨਹੀਂ ਹੋਣ ਦਿੰਦਾ। ਮਹਿਲਾ ਤੀਜਾ। ਸੱਜਣ ਮੈਂਡਾ ਰੰਗਲਾ, ਰੰਗ ਲਾਏ ਮਨ ਲੇ, ਜਿਉ ਮਾਜੀਠੈ ਕੱਪੜੇ ਰੰਗੇ ਭੀ ਪਾਹੇ। ਮੇਰਾ ਸੱਜਣ ਰੰਗੀਲਾ ਹੈ, ਮਨ ਲੈ ਕੇ ਪ੍ਰੇਮ ਦਾ ਰੰਗ ਲਾ ਦਿੰਦਾ ਹੈ, ਭਾਵ ਕਿ ਉਸ ਪ੍ਰਮਾਤਮਾ ਨੂੰ ਆਪਣਾ ਮਨ ਭੇਂਟ ਕਰਨਾ ਪੈਂਦਾ ਹੈ ਤੇ ਬਦਲੇ ਵਿੱਚ ਉਹ ਪ੍ਰਮਾਤਮਾ ਆਪਣਾ ਪ੍ਰੇਮ ਇਸ ਮਨ ਦੇ ਵਿੱਚ ਵਸਾ ਦਿੰਦਾ ਹੈ। ਜਿਵੇਂ ਕੱਪੜੇ ਵੀ ਪਾ ਦੇ ਕੇ ਮਜੀਠ ਦੇ ਵਿੱਚ ਰੰਗੇ ਜਾਂਦੇ ਨੇ, ਤਿਵੇਂ ਆਪਾ ਭਾਵ ਦੇ ਕੇ ਪ੍ਰਭੂ ਦਾ ਪ੍ਰੇਮ ਰੰਗ ਮਿਲਦਾ ਹੈ। ਨਾਨਕ ਰੰਗ ਨਾ ਉਤਰੈ ਬਿਆ ਨਾ ਲੱਗੈ ਕੇਹ। ਹੇ ਨਾਨਕ, ਇੱਕ ਵਾਰ ਜਦੋਂ ਪ੍ਰਮਾਤਮਾ ਦੇ ਪ੍ਰੇਮ ਦਾ ਰੰਗ ਮਨੁੱਖ ਦੇ ਮਨ ਨੂੰ ਲੱਗ ਗਿਆ, ਇਹ ਰੰਗ ਫੇਰ ਨਹੀਂ ਲਹਿੰਦਾ ਤੇ ਨਾ ਹੀ ਫਿਰ ਕੋਈ ਹੋਰ ਰੰਗ ਚੜ੍ਹ ਸਕਦਾ। ਭਾਵ ਕਿ ਜਦੋਂ ਪ੍ਰਮਾਤਮਾ ਦੇ ਨਾਲ ਸਾਡਾ ਮਨ ਗਿੱਝ ਗਿਆ, ਫਿਰ ਮਾਇਕ ਪਦਾਰਥ ਇਹਨੂੰ ਆਨੰਦ ਜਾਂ ਖੁਸ਼ੀ ਨਹੀਂ ਦੇ ਸਕਦੇ। ਪੌੜੀ। ਹਰ ਆਪ ਵਰਤੈ ਆਪ, ਹਰ ਆਪ ਬੁਲਾਏਦਾ। ਹਰ ਆਪੇ ਸ੍ਰਿਸ਼ਟ ਸਵਾਰ, ਸਿਰ ਧੰਦੈ ਲਾਏਦਾ। ਹਰੀ ਆਪ ਹੀ ਸਭ ਦੇ ਵਿੱਚ ਵਿਆਪ ਰਿਹਾ ਹੈ, ਆਪ ਹੀ ਸਭ ਨੂੰ ਬੁਲਾਉਂਦਾ ਹੈ, ਹਰੇਕ ਦੇ ਵਿੱਚ ਆਪ ਹੀ ਬੋਲ ਰਿਹਾ ਹੈ। ਸੰਸਾਰ ਨੂੰ ਆਪ ਹੀ ਰਚ ਕੇ ਹਰੇਕ ਜੀਵ ਨੂੰ ਮਾਇਆ ਦੇ ਕਜ਼ੀਏ ਵਿੱਚ ਲਾ ਦਿੰਦਾ ਹੈ। ਇਕ ਨਾ ਭਗਤੀ ਲਾਏ, ਇਕ ਆਪ ਖੁਆਇਂਦਾ। ਇਕ ਨਾ ਮਾਰਗ ਪਾਏ, ਇਕ ਉਜੜ ਪਾਏਦਾ। ਕਈਆਂ ਨੂੰ ਪ੍ਰਮਾਤਮਾ ਆਪਣੀ ਭਗਤੀ ਦੇ ਵਿੱਚ ਲਾਉਂਦਾ ਹੈ ਤੇ ਕਈ ਜੀਵਾਂ ਨੂੰ ਆਪ ਹੀ ਭੁਲਾਉਂਦਾ ਹੈ। ਇਕਨਾਂ ਨੂੰ ਸਿੱਧੇ ਰਾਹ ਤੇ ਤੋਰਦਾ ਹੈ ਤੇ ਇਕਨਾਂ ਨੂੰ ਕੁਰਾਹੇ ਪਾ ਦਿੰਦਾ ਹੈ। ਜਨ ਨਾਨਕ ਨਾਮ ਧਿਆਏ, ਗੁਰਮੁਖ ਗੁਣ ਗਾਏਦਾ। ਦਾਸ ਨਾਨਕ ਵੀ ਉਸ ਦੀ ਭਗਤੀ ਦੀ ਖਾਤਰ ਨਾਮ ਸਿਮਰਦਾ ਹੈ ਤੇ ਸਤਿਗੁਰੂ ਦੇ ਸਨਮੁਖ ਹੋ ਕੇ ਉਹਦੀ ਸਿਫਤ ਸਲਾਹ ਕਰਦਾ ਹੈ। ਸ਼ਲੋਕ ਮਹਿਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਜੇ ਕੋਈ ਮਨੁੱਖ ਚਿੱਤ ਲਗਾ ਕੇ ਸੇਵਾ ਕਰੇ ਤਾਂ ਸਤਿਗੁਰੂ ਦੀ ਦੱਸੀ ਸੇਵਾ ਜ਼ਰੂਰ ਫਲ ਲਾਂਦੀ ਹੈ। ਮਨ ਇੱਛਿਆ ਫਲ ਮਿਲਦਾ ਹੈ, ਅਹੰਕਾਰ ਮਨ ਦੇ ਵਿੱਚੋਂ ਦੂਰ ਹੁੰਦਾ ਹੈ। ਬੰਧਨ ਤੋੜੈ ਮੁਕਤ ਹੋਏ, ਸੱਚੇ ਰਹੈ ਸਮਾਏ। ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ।
ਗੁਰੂ ਦੀ ਦੱਸੀ ਕਾਰ ਮਾਇਆ ਦੇ ਬੰਧਨਾਂ ਨੂੰ ਤੋੜਦੀ ਹੈ, ਬੰਧਨਾਂ ਤੋਂ ਖਲਾਸੀ ਹੋ ਜਾਂਦੀ ਹੈ ਤੇ ਸੱਚੇ ਹਰੀ ਵਿੱਚ ਮਨੁੱਖ ਸਮਾਇਆ ਰਹਿੰਦਾ ਹੈ। ਇਸ ਸੰਸਾਰ ਵਿੱਚ ਹਰੀ ਦਾ ਨਾਮ ਦੁਰਲੱਭ ਹੈ। ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖ ਵਸੈ ਮਨ ਆਏ। ਸਤਿਗੁਰੂ ਦੇ ਸਨਮੁਖ ਮਨੁੱਖ ਦੇ ਮਨ ਵਿੱਚ ਇਹ ਨਾਮ ਆ ਵਸਦਾ ਹੈ। ਨਾਨਕ ਜੋ ਗੁਰ ਸੇਵਹਿ ਆਪਣਾ, ਹਉ ਤਿਨ ਬਲਿਹਾਰੈ ਜਾਓ। ਹੇ ਨਾਨਕ, ਇਹ ਆਖੋ ਮੈਂ ਸਦਕੇ ਹਾਂ ਉਹਨਾਂ ਤੋਂ ਜੋ ਆਪਣੇ ਸਤਿਗੁਰੂ ਦੀ ਦੱਸੀ ਕਾਰ ਕਰਦੇ ਹਨ। ਮਹਿਲਾ ਤੀਜਾ। ਮਨਮੁਖ ਮਨ ਅਜਿੱਤ ਹੈ, ਦੂਜੈ ਲੱਗੈ ਜਾਏ। ਤਿਸਨੋ ਸੁਖ ਸੁਪਨੈ ਨਾਹੀ, ਦੁਖੇ ਦੁਖ ਵਿਹਾਏ। ਮਨਮੁਖ ਦਾ ਮਨ ਉਹਦੇ ਕਾਬੂ ਤੋਂ ਬਾਹਰ ਹੈ, ਕਿਉਂਕਿ ਉਹ ਮਾਇਆ ਵਿੱਚ ਜਾ ਕੇ ਲੱਗਾ ਹੋਇਆ ਹੈ। ਸਿੱਟਾ ਇਹ ਨਿਕਲਦਾ ਹੈ ਕਿ ਸੁਪਨੇ ਵਿੱਚ ਵੀ ਉਹਨੂੰ ਸੁੱਖ ਨਹੀਂ ਮਿਲਦਾ, ਉਹਦੀ ਉਮਰ ਸਦਾ ਦੁੱਖ ਦੇ ਵਿੱਚ ਹੀ ਗੁਜ਼ਰਦੀ ਹੈ। ਘਰ ਘਰ ਪੜ੍ਹ ਪੜ੍ਹ ਪੰਡਤ ਥੱਕੇ, ਸਿੱਧ ਸਮਾਧ ਲਗਾਏ। ਇਹ ਮਨ ਵਸ ਨਾ ਆਵਈ, ਥੱਕੇ ਕਰਮ ਕਮਾਏ। ਅਨੇਕਾਂ ਪੰਡਤ ਲੋਕ ਪੜ੍ਹ ਪੜ੍ਹ ਕੇ ਤੇ ਅਨੇਕਾਂ ਹੀ ਸਿੱਧ ਸਮਾਧੀਆਂ ਲਾ ਲਾ ਕੇ ਥੱਕ ਗਏ ਨੇ। ਅਜਿਹੇ ਲੋਕ ਕਈ ਤਰ੍ਹਾਂ ਦੇ ਕਰਮ ਕਰ ਕਰਕੇ ਥੱਕ ਗਏ ਨੇ, ਪਰ ਕਿਸੇ ਵੀ ਤਰੀਕੇ ਇਹ ਮਨ ਕਾਬੂ ਦੇ ਵਿੱਚ ਨਹੀਂ ਆਉਂਦਾ। ਭੇਖ ਧਾਰੀ ਭੇਖ ਕਰ ਥੱਕੇ, 68 ਤੀਰਥ ਨਾਏ। ਮਨ ਕੀ ਸਾਰ ਨਾ ਜਾਣਨੀ, ਹਉਮੈ ਭਰਮ ਭੁਲਾਏ। ਭੇਖ ਕਰਨ ਵਾਲੇ ਮਨੁੱਖ ਭਾਵ ਕਿ ਸਾਧੂ ਲੋਕ ਕਈ ਭੇਖ ਕਰਕੇ ਤੇ 68 ਤੀਰਥਾਂ ਤੇ ਨਹਾ ਕੇ ਥੱਕ ਗਏ ਨੇ। ਹਉਮੈ ਤੇ ਭਰਮ ਵਿੱਚ ਭੁੱਲੇ ਹੋਇਆਂ ਨੂੰ ਮਨ ਦੀ ਸਾਰ ਨਹੀਂ ਆਈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 644ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅੱਜ ਦੀ ਗੁਰਬਾਣੀ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਨੂੰ ਦੱਸਿਆ ਕਿ ਉਸ ਪ੍ਰਮਾਤਮਾ ਨੂੰ ਕਿਵੇਂ ਹਾਸਲ ਕਰੀਏ। ਜਵਾਬ ਮਿਲਿਆ ਕਿ ਗੁਰੂ ਦੀ ਦੱਸੀ ਕਾਰ ਕਰੀਏ।
ਗੁਰੂ ਦੇ ਸ਼ਬਦ ਵਿੱਚ ਚਿੱਤ ਜੋੜੀਏ, ਜੋ ਗੁਰੂ ਕਹਿੰਦਾ ਹੈ ਉਹਨਾਂ ਕੰਮਾਂ ਨੂੰ ਅਸੀਂ ਕਰੀਏ ਤੇ ਪ੍ਰਮਾਤਮਾ ਨੂੰ ਪਾ ਸਕਦੇ ਹਾਂ। ਇੱਕ ਵਾਰ ਜਦੋਂ ਪ੍ਰਮਾਤਮਾ ਨੂੰ ਪਾ ਲਿਆ, ਪ੍ਰਮਾਤਮਾ ਦੇ ਨਾਲ ਸਾਡਾ ਪ੍ਰੇਮ ਬਣ ਗਿਆ, ਫਿਰ ਭਾਵੇਂ ਸਾਡਾ ਸਰੀਰ ਕੋਹਲੂ ਦੇ ਵਿੱਚ ਪੀੜਿਆ ਵੀ ਕਿਉਂ ਨਾ ਜਾਵੇ, ਸਾਨੂੰ ਕਸ਼ਟ ਮਹਿਸੂਸ ਨਹੀਂ ਹੁੰਦਾ। ਪ੍ਰਮਾਤਮਾ ਦੇ ਨਾਲ ਬਣੇ ਹੋਏ ਪ੍ਰੇਮ ਦੇ ਵਿੱਚ ਰਤਾ ਭਰ ਵੀ ਗਿਰਾਵਟ ਨਹੀਂ ਆਉਂਦੀ। ਪਰ ਅਜਿਹਾ ਤਾਂ ਹੀ ਸੰਭਵ ਹੈ ਜੇ ਪ੍ਰਭੂ ਦੀ ਮਿਹਰ ਸਾਡੇ ਤੇ ਹੋਵੇ, ਜੇ ਉਹ ਪ੍ਰਮਾਤਮਾ ਸਾਡੇ ਲਈ ਇਹ ਗੱਲਾਂ ਨਿਰਧਾਰਤ ਕਰੇ, ਇਹ ਕੰਮ ਨਿਰਧਾਰਤ ਕਰੇ, ਜੇ ਪ੍ਰਭੂ ਦਾ ਹੁਕਮ ਸਾਡੇ ਲਈ ਹੋਵੇ ਕਿ ਅਸੀਂ ਗੁਰਮੁਖ ਬਣਨਾ ਹੈ। ਜੇ ਸਾਡੇ ਲਈ ਪ੍ਰਮਾਤਮਾ ਦਾ ਹੁਕਮ ਹੈ ਕਿ ਅਸੀਂ ਮਨਮੁਖ ਬਣੇ ਰਹਿਣਾ ਤੇ ਅਸੀਂ ਮਨਮੁਖ ਹੀ ਬਣੇ ਰਵਾਂਗੇ, ਸਦਾ ਹੀ ਭਟਕਦੇ ਰਵਾਂਗੇ। ਆਓ ਅਰਦਾਸ ਬੇਨਤੀ ਕਰੀਏ ਉਸ ਪ੍ਰਮਾਤਮਾ ਦੇ ਅੱਗੇ, ਸਾਡੇ ਤੇ ਸਭਨਾਂ ਦੇ ਉੱਤੇ ਹੀ ਮਿਹਰ ਕਰੇ, ਮਿਹਰਾਂ ਭਰਿਆ ਹੱਥ ਰੱਖੇ, ਸਾਨੂੰ ਗੁਰੂ ਦੇ ਲੜ ਲਾਈ ਰੱਖੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।